ਆਪਣੇ ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਅ, ਮਾਨਯੋਗ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜਿਹੜੀਆਂ ਸਖਤ ਹਦਾਇਤਾਂ ਨੇ, ਉਹਨਾਂ ਦੀ ਇਨਬਿਲਟ ਪਾਲਣਾ ਕਰਦੇ ਹੋਏ ਸ- ਅਸੀਂ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸ ਟਾਈਮ ਸਾਨੂੰ ਅ, ਕਰੀਬ ਸਾਢੇ ਨੌਂ ਲੱਖ ਰੁਪਏ ਨਾਕਾਬੰਦੀ ਦੌਰਾਨ ਜਿਹੜਾ ਕਿ ਅ, ਜਿਹੜਾ ਕਿ ਉਹ ਪ੍ਰੂਵ ਨਹੀਂ ਕਰ ਪਾਏ ਕਿ ਉਹ ਕਿੱਥੋਂ ਉਹਨਾਂ ਕੋਲੇ ਪੈਸੇ ਆਏ ਸੀਗੇ। ਇਹਦੇ ਨਾਲ ਦੋ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਗੋਇੰਦਵਾਲ ਹਾਈਟੈਕ ਨਾਕੇ ਤੇ ਜਦੋਂ ਗੱਡੀ ਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਸਾਢੇ ਨੌਂ ਲੱਖ ਦੇ ਕਰੀਬ ਜਿਹੜਾ ਕੈਸ਼ ਸਾਨੂੰ ਪ੍ਰਾਪਤ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅ, ਇਹਦੇ ਵਿੱਚ ਅ, ਜੋ ਡਿਊ ਪ੍ਰੋਸੀਜਰ ਹੈ, ਉਸ ਦੇ ਤਹਿਤ ਅਸੀਂ ਜਿਹੜਾ ਪੈਸੇ ਹੈਗੇ ਉਹਨੂੰ ਸੀਜ਼ ਕਰਕੇ, ਉਹਦੀ ਬਕਾਇਦਾ ਡਾਇਰੀ ਐਂਟਰੀ ਕਰਕੇ ਤੇ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨੂੰ ਭੇਜਾਂਗੇ, ਤਾਂ ਜੋ ਇਹਦੀ ਜਿਹੜੀ ਆ ਸੋਰਸ ਆਫ ਮਨੀ ਉਹਦਾ ਪਤਾ ਕੀਤਾ ਜਾ ਸਕੇ ਅਤੇ ਇਹ ਪੈਸਾ ਕਿਸ ਪਰਪਸ ਲਈ ਯੂਜ਼ ਹੋਣਾ ਸੀਗਾ ਉਹਦਾ ਪਤਾ। ਆਪਣੇ ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਅ, ਮਾਨਯੋਗ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜਿਹੜੀਆਂ ਸਖਤ ਹਦਾਇਤਾਂ ਨੇ, ਉਹਨਾਂ ਦੀ ਇਨਬਿਲਟ ਪਾਲਣਾ ਕਰਦੇ ਹੋਏ ਸ- ਅਸੀਂ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸ ਟਾਈਮ ਸਾਨੂੰ ਅ, ਕਰੀਬ ਸਾਢੇ ਨੌਂ ਲੱਖ ਰੁਪਏ ਨਾਕਾਬੰਦੀ ਦੌਰਾਨ ਜਿਹੜਾ ਕਿ ਅ, ਜਿਹੜਾ ਕਿ ਉਹ ਪ੍ਰੂਵ ਨਹੀਂ ਕਰ ਪਾਏ ਕਿ ਉਹ ਕਿੱਥੋਂ ਉਹਨਾਂ ਕੋਲੇ ਪੈਸੇ ਆਏ ਸੀਗੇ। ਇਹਦੇ ਨਾਲ ਦੋ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਗੋਇੰਦਵਾਲ ਹਾਈਟੈਕ ਨਾਕੇ ਤੇ ਜਦੋਂ ਗੱਡੀ ਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਸਾਢੇ ਨੌਂ ਲੱਖ ਦੇ ਕਰੀਬ ਜਿਹੜਾ ਕੈਸ਼ ਸਾਨੂੰ ਪ੍ਰਾਪਤ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅ, ਇਹਦੇ ਵਿੱਚ ਅ, ਜੋ ਡਿਊ ਪ੍ਰੋਸੀਜਰ ਹੈ, ਉਸ ਦੇ ਤਹਿਤ ਅਸੀਂ ਜਿਹੜਾ ਪੈਸੇ ਹੈਗੇ ਉਹਨੂੰ ਸੀਜ਼ ਕਰਕੇ, ਉਹਦੀ ਬਕਾਇਦਾ ਡਾਇਰੀ ਐਂਟਰੀ ਕਰਕੇ ਤੇ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨੂੰ ਭੇਜਾਂਗੇ, ਤਾਂ ਜੋ ਇਹਦੀ ਜਿਹੜੀ ਆ ਸੋਰਸ ਆਫ ਮਨੀ ਉਹਦਾ ਪਤਾ ਕੀਤਾ ਜਾ ਸਕੇ ਅਤੇ ਇਹ ਪੈਸਾ ਕਿਸ ਪਰਪਸ ਲਈ ਯੂਜ਼ ਹੋਣਾ ਸੀਗਾ ਉਹਦਾ ਪਤਾ। ਆਪਣੇ ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਅ, ਮਾਨਯੋਗ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜਿਹੜੀਆਂ ਸਖਤ ਹਦਾਇਤਾਂ ਨੇ, ਉਹਨਾਂ ਦੀ ਇਨਬਿਲਟ ਪਾਲਣਾ ਕਰਦੇ ਹੋਏ ਸ- ਅਸੀਂ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸ ਟਾਈਮ ਸਾਨੂੰ ਅ, ਕਰੀਬ ਸਾਢੇ ਨੌਂ ਲੱਖ ਰੁਪਏ ਨਾਕਾਬੰਦੀ ਦੌਰਾਨ ਜਿਹੜਾ ਕਿ ਅ, ਜਿਹੜਾ ਕਿ ਉਹ ਪ੍ਰੂਵ ਨਹੀਂ ਕਰ ਪਾਏ ਕਿ ਉਹ ਕਿੱਥੋਂ ਉਹਨਾਂ ਕੋਲੇ ਪੈਸੇ ਆਏ ਸੀਗੇ। ਇਹਦੇ ਨਾਲ ਦੋ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਗੋਇੰਦਵਾਲ ਹਾਈਟੈਕ ਨਾਕੇ ਤੇ ਜਦੋਂ ਗੱਡੀ ਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਸਾਢੇ ਨੌਂ ਲੱਖ ਦੇ ਕਰੀਬ ਜਿਹੜਾ ਕੈਸ਼ ਸਾਨੂੰ ਪ੍ਰਾਪਤ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅ, ਇਹਦੇ ਵਿੱਚ ਅ, ਜੋ ਡਿਊ ਪ੍ਰੋਸੀਜਰ ਹੈ, ਉਸ ਦੇ ਤਹਿਤ ਅਸੀਂ ਜਿਹੜਾ ਪੈਸੇ ਹੈਗੇ ਉਹਨੂੰ ਸੀਜ਼ ਕਰਕੇ, ਉਹਦੀ ਬਕਾਇਦਾ ਡਾਇਰੀ ਐਂਟਰੀ ਕਰਕੇ ਤੇ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨੂੰ ਭੇਜਾਂਗੇ, ਤਾਂ ਜੋ ਇਹਦੀ ਜਿਹੜੀ ਆ ਸੋਰਸ ਆਫ ਮਨੀ ਉਹਦਾ ਪਤਾ ਕੀਤਾ ਜਾ ਸਕੇ ਅਤੇ ਇਹ ਪੈਸਾ ਕਿਸ ਪਰਪਸ ਲਈ ਯੂਜ਼ ਹੋਣਾ ਸੀਗਾ ਉਹਦਾ ਪਤਾ। ਆਪਣੇ ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਅ, ਮਾਨਯੋਗ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜਿਹੜੀਆਂ ਸਖਤ ਹਦਾਇਤਾਂ ਨੇ, ਉਹਨਾਂ ਦੀ ਇਨਬਿਲਟ ਪਾਲਣਾ ਕਰਦੇ ਹੋਏ ਸ- ਅਸੀਂ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸ ਟਾਈਮ ਸਾਨੂੰ ਅ, ਕਰੀਬ ਸਾਢੇ ਨੌਂ ਲੱਖ ਰੁਪਏ ਨਾਕਾਬੰਦੀ ਦੌਰਾਨ ਜਿਹੜਾ ਕਿ ਜਿਹੜਾ ਕਿ ਉਹ ਪ੍ਰੂਵ ਨਹੀਂ ਕਰ ਪਾਏ ਕਿ ਉਹ ਕਿੱਥੋਂ ਉਹਨਾਂ ਕੋਲੇ ਪੈਸੇ ਆਏ ਸੀਗੇ। ਇਹਦੇ ਨਾਲ ਦੋ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਗੋਇੰਦਵਾਲ ਹਾਈਟੈਕ ਨਾਕੇ ਤੇ ਜਦੋਂ ਗੱਡੀ ਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਸਾਢੇ ਨੌ ਲੱਖ ਦੇ ਕਰੀਬ ਜਿਹੜਾ ਕੈਸ਼ ਸਾਨੂੰ ਪ੍ਰਾਪਤ
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੋਇਆ। ਇਹਦੇ ਵਿੱਚ ਅ, ਜੋ ਡਿਊ ਪ੍ਰੋਸੀਜਰ ਹੈ, ਉਸ ਦੇ ਤਹਿਤ ਅਸੀਂ ਜਿਹੜਾ ਪੈਸੇ ਹੈਗੇ ਉਹਨੂੰ ਸੀਜ਼ ਕਰਕੇ, ਉਹਦੀ ਬਕਾਇਦਾ ਡਾਇਰੀ ਐਂਟਰੀ ਕਰਕੇ ਤੇ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨੂੰ ਭੇਜਾਂਗੇ, ਤਾਂ ਜੋ ਇਹਦੀ ਜਿਹੜੀ ਆ ਸੋਰਸ ਆਫ ਮਨੀ ਉਹਦਾ ਪਤਾ ਕੀਤਾ ਜਾ ਸਕੇ ਅਤੇ ਇਹ ਪੈਸਾ ਕਿਸ ਪਰਪਸ ਲਈ ਯੂਜ਼ ਹੋਣਾ ਸੀਗਾ ਉਹਦਾ ਪਤਾ।